ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਵਿਦੇਸ਼ੀ ਧਰਤੀ ਤੇ ਇੱਕ ਪੰਜਾਬੀ ਕਿਸਾਨ ਦਾ ਪੁੱਤਰ ਲਾਪਤਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਛੇ ਸਾਲ ਪਹਿਲਾਂ ਇਹ ਨੌਜਵਾਨ ਇਟਲੀ ਗਿਆ ਸੀ। ਇਸ ਨੌਜਵਾਨ ਦਾ ਨਾਮ ਹਰਮਨਦੀਪ ਸਿੰਘ ਹੈ, ਜਿਹੜਾ ਕਿ ਕਿਸਾਨ ਆਗੂ ਕਾਬਲ ਸਿੰਘ ਦਾ ਪੁੱਤਰ ਹੈ। ਇਹ ਅੰਮ੍ਰਿਤਸਰ ਦੇ ਸਰਹੱਦੀ ਅਟਾਰੀ ਦੇ ਪਿੰਡ ਮਾਹਵਾ ਦਾ ਨਿਵਾਸੀ ਹੈ। ਇੱਥੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹਰਮਨਦੀਪ ਸਿੰਘ ਇੱਕ ਡੇਅਰੀ ਤੇ ਪਿਛਲੇ ਲੰਮੇ ਸਮੇਂ ਤੋਂ ਕੰਮ ਕਰਦਾ ਸੀ। ਬੀਤੀ ਬਾਈ ਜੁਲਾਈ ਨੂੰ ਉਹ ਆਪਣੇ ਚਾਚੇ ਨੂੰ ਮਿਲਣ ਦੀ ਗੱਲ ਕਹਿ ਕੇ ਸਾਈਕਲ ਤੇ ਰਵਾਨਾ ਹੋਇਆ, ਪਰੰਤੂ ਨਾ ਤਾਂ ਉਹ ਆਪਣੇ ਚਾਚੇ ਦੇ ਕੋਲ ਪਹੁੰਚਿਆ ਤੇ ਨਾ ਹੀ ਉਸ ਦਾ ਕੁਝ ਪਤਾ ਲੱਗਿਆ। ਹਰਮਨਦੀਪ ਸਿੰਘ ਦੇ ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪਿਤਾ ਕਾਬਲ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਸੁਨਹਿਰੀ ਭਵਿੱਖ ਦੀ ਆਸ ਦੇ ਵਿੱਚ ਇਟਲੀ ਭੇਜਿਆ ਸੀ। ਹੁਣ ਇਟਲੀ ਵਿੱਚ ਹਰਮਨ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾ ਦਿੱਤੀ ਗਈ ਹੈ। ਇੱਥੇ ਮਾਪਿਆਂ ਨੇ ਹੁਣ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਟਲੀ ਅੰਬੈਸੀ ਨਾਲ ਰਾਬਤਾ ਕਾਇਮ ਕੀਤਾ ਜਾਵੇ ਤਾਂ ਕਿ ਉਹਨਾਂ ਦੇ ਪੁੱਤਰ ਦੀ ਜਲਦ ਤੋਂ ਜਲਦ ਭਾਲ ਹੋ ਸਕੇ। ਕਾਬਿਲੇ ਗੌਰ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਪ੍ਰਵਾਸੀ, ਖਾਸ ਤੌਰ ਤੇ ਪੰਜਾਬੀ ਦੀ ਵਿਦੇਸ਼ ਦੇ ਵਿੱਚ ਗੁੰਮਸ਼ੁਦਗੀ ਹੋਈ ਹੋਵੇ। ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ, ਪਰੰਤੂ ਜੇਕਰ ਆਪਣੇ ਹੀ ਦੇਸ਼ ਮੁਲਕ ਦੇ ਵਿੱਚ ਚੰਗਾ ਰੋਜ਼ਗਾਰ ਮਿਲੇ ਤਾਂ ਫਿਰ ਨੌਜਵਾਨ ਵਿਦੇਸ਼ਾਂ ਦਾ ਰੁਖ ਕਿਉਂ ਕਰਨ? ਸਰਕਾਰਾਂ ਨੂੰ ਅਜਿਹੇ ਮਾਮਲਿਆਂ ਦੇ ਵੱਲ ਉਚੇਚਾ ਧਿਆਨ ਦੇਣ ਦੀ ਲੋੜ ਹੈ।
ਆਪਣਾ ਨਾਮ ਦੱਸ ਕੇ, ਪਿੰਡ ਦੱਸ ਕੇ ਸਾਰੀ ਗੱਲ ਦੱਸ। ਹਾਂਜੀ।
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਇੱਕ ਸੋਸ਼ਲ ਨੈਟਵਰਕਰ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਜ਼ਿਲ੍ਹਾ ਅੰਮ੍ਰਿਤਸਰ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਪਿਛਲੇ ਛੇ ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ, ਉੱਥੇ ਰਹਿ ਰਿਹਾ ਸੀ ਔਰ ਡੇਅਰੀ ਫਾਰਮ ਤੇ ਕੰਮ ਕਰਦਾ ਆ ਰਿਹਾ ਸੀ। ਆਹ ਪਿਛਲੇ ਦਿਨੀ ਮੰਗਲਵਾਰ ਕਰੀਬ ਚਾਰ ਕੁ ਵਜੇ ਦੇ ਉਹ ਉੱਥੋਂ ਲਾਪਤਾ ਹੋ ਗਿਆ। ਪਤਾ ਨਹੀਂ ਲੱਗ ਰਿਹਾ ਵੀ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ। ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ, ਇਟਲੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਕਿਸੇ ਦੀ ਮਾਂ ਦਾ ਪੁੱਤ, ਕਿਸੇ ਦਾ ਪਿਓ ਦਾ ਪਿਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਸ ਤਰ੍ਹਾਂ ਮੈਂ ਵੀ ਇਸੇ ਤਰ੍ਹਾਂ ਹੀ ਤੁਹਾਡੇ ਸੋਸ਼ਲ ਨੈਟਵਰਕ ਰਾਹੀਂ ਔਰ ਆਪਣੇ ਸੋਸ਼ਲ ਨੈਟਵਰਕ ਰਾਹੀਂ ਅੱਜ ਤੱਕ ਕਰੀਬ ਬਾਰਾਂ ਕੁ ਬ- ਆ ਸਿਆਣੇ ਆਦਮੀ ਔਰ ਚਾਰ ਬੀਬੀਆਂ, ਚਾਰ ਲੜਕੇ ਭੇਜ ਚੁੱਕਾ ਵਾਂ। ਆ ਮੈਨੂੰ ਵੀ ਅੱਜ ਪਤਾ ਲੱਗਾ ਜੇ ਕੀ ਕੀ ਦੁੱਖ ਹੁੰਦਾ ਵਾ। ਲੋਕਾਂ ਦੇ ਦੁੱਖ ਸੁਣਦਾ ਹੁੰਦਾ ਸੀ ਵੀ ਅੱਜ ਮੇਰਾ ਵੀ ਦੁੱਖ ਉਹ ਬਣ ਗਿਆ, ਮੇਰਾ ਵੀ ਬੱਚਾ ਜਿਹੜਾ ਇਟਲੀ ਵਿੱਚ ਗੁੰਮ ਹੋਇਆ ਵਾ। ਤੇ ਜੇ ਆਪ ਮੇਰੀ ਹੈਲਪ ਕਰੋ ਤੇ ਮੇਰਾ ਬੱਚਾ ਮਿਲ ਸਕਦਾ, ਪਤਾ ਨਹੀਂ ਲੱਗ ਰਿਹਾ ਬੱਚਾ ਕਿੱਥੇ।
ਕੀ ਕੰਮ ਕਰਦਾ ਸੀ? ਅਖੀਰਲੀ ਵਾਰ ਤੁਹਾਡੀ ਕਦੋਂ ਗੱਲਬਾਤ ਹੋਈ ਉੱਥੋਂ? ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਹਾਸਲ ਹੋਈ ਹੈ?
ਮੱਝਾਂ ਵਾਲੀ ਡੇਅਰੀ ਆ ਜੀ, ਦੁੱਧ ਦੀ ਡੇਅਰੀ ਫਾਰਮ ਆ, ਆਪਾਂ ਡੇਅਰੀ ਫਾਰਮ ਕਹਿੰਦੇ, ਉਦੋਂ ਸ਼ਟਾਲਾ ਕਹਿੰਦੇ ਆ, ਉੱਥੇ ਕੰਮ ਕਰ ਰਿਹਾ। ਛੇ ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ।
ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ, ਉਹਦੇ ਨਾਲ ਹੀ ਕੰਮ ਕਰਦਾ ਆ ਰਿਹਾ ਔਰ ਮੇਰੇ ਚਾਚੇ ਦਾ ਬੇਟਾ ਹੈ ਉੱਥੇ ਕੇਵਲ ਸਿੰਘ, ਜਿਹਨੇ ਉਹਨੂੰ ਖੜਿਆ ਵਾ। ਸਾਹਮਣੇ ਘਰ ਉਹਦਾ ਵੀ ਘਰ ਆ ਤੇ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ। ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੋਮਵਾਰ ਚਾਰ ਵੱਜ ਕੇ ਵੀਹ ਮਿੰਟ ਦੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ। ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ। ਕਦੀ ਇਹੋ ਜਿਹਾ ਕੋਈ ਨਹੀਂ, ਕਦੀ ਨਾ ਗੁਰਸਿਆ ਨਾ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀਆਂ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਹੈ, ਮੇਰੇ ਨਾਲ ਵੀ ਗੱਲਾਂ ਕਰਦਾ ਹੈ ਤੇ ਸਮਝ ਨਹੀਂ ਲੱਗੀ ਕੀ ਗੱਲ ਬਣ ਗਈ ਆ।
ਕੋਈ ਟੈਨਸ਼ਨ, ਕੋਈ ਤਣਾਅ?
ਕੋਈ ਟੈਨਸ਼ਨ ਨਹੀਂ, ਕੋਈ ਬਿਮਾਰ ਨਹੀਂ, ਕੋਈ ਗੱਲਬਾਤ ਨਹੀਂ, ਬਿਲਕੁਲ।
ਇੰਡੀਆ ਆਉਣ ਦਾ ਕੋਈ ਪ੍ਰੋਗਰਾਮ ਸੀ?
ਇੰਡੀਆ ਆਉਣ ਦਾ ਪਹਿਲਾਂ ਦੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿ ਦਿੱਤਾ ਵੀ ਚੱਲ ਮੈਂ ਆਪਣੇ ਜਿਹੜਾ ਭਰਾ ਉਹਦਾ ਫੌਜੀ ਹੈ ਵੱਡਾ, ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ, ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ। ਤੇ ਉਹਨੇ ਬਾਰ੍ਹਵੇਂ ਮਹੀਨੇ ਚ ਆਉਣ ਦਾ ਪ੍ਰਣ ਕੀਤਾ ਵੀ ਮੈਂ ਵੀ ਵਿਆਹ ਦੇ ਉੱਤੇ ਹੀ ਆਉਂਗਾ, ਮੁੜ ਕੇ ਬਾਅਦ ਚ ਮੇਰੇ ਤੋਂ ਆਇਆ ਨਹੀਂ ਜਾਣਾ ਜੀ।
ਹੁਣ ਭਾਰਤ ਸਰਕਾਰ ਤੋਂ ਮੰਗ ਕਰੋਗੇ ਇਟਲੀ ਸਰਕਾਰ ਨਾਲ ਰਾਬਤਾ ਕਾਇਮ ਕੀਤਾ ਜਾਵੇ?
ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ, ਗੁਰਜੀਤ ਸਿੰਘ ਔਜਲਾ ਜੀ ਨੂੰ ਵੀ ਬੇਨਤੀ ਕਰਦਾ, ਮੈਂ ਤੁਹਾਡੀਆਂ ਨੀ ਵੀਡੀਓ ਵੇਖਦਾ ਰਹਿੰਦਾ, ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ। ਔਜਲਾ ਸਾਹਿਬ, ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ, ਮੇਰਾ ਬੱਚਾ ਲਿਆ ਕੇ ਦਿਓ ਤੇ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਕੇ ਦਿੱਤੇ ਆ। ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਹੀ ਆਵਾਜ਼ ਉਠਾਓ, ਆਪ ਮੈਸੇਜ ਇੰਡੀਆ ਦੀ ਮੈਸੇਜ ਹੀ ਆਵਾਜ਼ ਉਠਾਓ ਤੇ ਇਟਲੀ ਦੀ ਮੈਸੇਜ ਹੀ ਆਵਾਜ਼ ਉਠਾਓ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ। ਪੁਲਿਸ ਕੰਪਲੇਂਟ ਵੀ ਕੱਲ੍ਹ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ ਚਾਰ ਵਜੇ ਦੀ ਕਰੀਬ। ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ ਜੀ।
ਦੱਸ ਕੇ ਤੁਹਾਡਾ ਨਾਮ?
ਮੇਰਾ ਨਾਮ ਨਰਿੰਦਰ ਕੌਰ ਆ, ਨਰਿੰਦਰ ਕੌਰ। ਮੇਰੇ ਬੇਟੇ ਦਾ ਨਾਮ ਹਰਮਨਦੀਪ ਸਿੰਘ ਆ। ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਏ।
ਕਿੱਥੇ ਰਹਿੰਦਾ ਸੀਗਾ ਜੀ?
ਇਟਲੀ ਸ਼ਹਿਰ ਵਿੱਚ ਰਹਿੰਦਾ ਸੀ ਜੀ।
ਕਿੰਨੇ ਦਿਨਾਂ ਤੋਂ ਗਾਇਬ ਹੋਏ?
ਜੀ ਗਾਇਬ ਮੰਗਲਵਾਰ ਤੋਂ ਹੋ ਗਿਆ, ਚਾਰ ਵਜੇ ਗਾਇਬ ਹੋਇਆ ਜੋ।
ਕੋਈ ਜਾਣਕਾਰੀ ਨਹੀਂ ਮਿਲੀ ਹਲੇ ਤੱਕ?
ਨਾ ਨਾ, ਕੋਈ ਜਾਣਕਾਰੀ ਨਹੀਂ ਮਿਲੀ ਸਾਨੂੰ, ਕੋਈ ਫੋਨ ਨਹੀਂ ਆਉਣ ਡਿਆ। ਫੋਨ ਖੜਿਆ ਨਹੀਂ, ਸਭ ਕੁਝ ਘਰ ਛੱਡ ਕੇ ਖਾਲੀ ਹੱਥ ਤਰ ਚਲ ਗਿਆ ਉੱਥੋਂ ਡੇਅਰੀ ਤੋਂ। ਕੋਈ ਜਾਣਕਾਰੀ ਨਹੀਂ ਸਾ- ਮਿਲੀ ਸਾਡਾ।
ਭਾਰਤ ਸਰਕਾਰ ਤੋਂ ਕੀ ਮੰਗ?
ਹਾਂ, ਤੇ ਸਰਕਾਰ ਤੋਂ ਮੰਗ ਕਰਦੇ ਸਾਡਾ ਬੱਚਾ ਪੰਜਾਬ ਵਿੱਚ ਆਉਣਾ ਚਾਹੀਦਾ, ਤੰਦਰੁਸਤ ਆਉਣਾ ਚਾਹੀਦਾ।
ਲੋਕਾਂ ਨੂੰ ਕੋਈ ਸੁਨੇਹਾ ਦਿਓਗੇ ਜੀ, ਜੇ ਕਿਤੇ ਕੋਈ ਜਾਣਕਾਰੀ ਮਿਲੀ ਤਾਂ?
ਹਾਂਜੀ। ਸਾਰਿਆਂ ਨੂੰ ਸੁਣਾ ਦੇਵਾਂਗੇ, ਮੇਰੇ ਬੱਚੇ ਦੀ ਸਹਾਇਤਾ ਕਰੋ, ਉੱਥੋਂ ਤੱਕ ਗੱਲ ਪਹੁੰਚਾਓ ਮੇਰੇ ਬੱਚੇ ਤੱਕ। ਮੇਰਾ ਬੱਚਾ ਪੰਜਾਬ ਮੁੜੇ, ਤੰਦਰੁਸਤ ਹੀ ਮੁੜੇ। ਜਿਸ ਤਰ੍ਹਾਂ ਗਿਆ ਸੀ ਤੰਦਰੁਸਤ ਜਹਾਜ਼ ਤੇ ਚੜ੍ਹ ਕੇ, ਉਸ ਤਰ੍ਹਾਂ ਤੰਦਰੁਸਤ ਜਹਾਜ਼ ਤੇ ਚੜ੍ਹ ਕੇ ਆਵੇ ਹੀ ਏਅਰਪੋਰਟ ਤੋਂ ਆਪਣੇ ਬੱਚੇ ਨੂੰ ਲੈਣ ਜਾਈਏ, ਆਣ ਕੇ ਘਰ ਖੁਸ਼ੀਆਂ ਮਨਾਈਏ। ਮੈਂ ਇਹੋ ਅਰਦਾਸ ਬੇਨਤੀ ਸਤਿਗੁਰਾਂ ਅਗਾੜੀ ਕਰਦੀ ਹਾਂ, ਸਾਰੀ ਸਾਧ ਸੰਗਤ ਅਗਾੜੀ ਵੀ ਕਰਦੀ ਹਾਂ। ਮੇਰਾ ਬੱਚਾ ਜਿਸ ਤਰ੍ਹਾਂ ਜਹਾਜ਼ ਤੇ ਚੜ੍ਹ ਕੇ ਗਿਆ, ਉਸ ਤਰ੍ਹਾਂ ਹੀ ਜਹਾਜ਼ ਤੇ ਚੜ੍ਹ ਕੇ ਵਾਪਸ ਘਰ ਆਵੇ। ਮੈਂ ਹੱਥ ਬੰਨ੍ਹ ਕੇ ਅਰਦਾਸ ਗੁਰੂਆਂ ਪੀਰਾਂ ਅਗਾੜੀ, ਸਾਰਿਆਂ ਅਗਾੜੀ ਕਰਦੀ ਹਾਂ, ਮੇਰਾ ਬੱਚਾ ਤੰਦਰੁਸਤ ਹੋਵੇ ਜਿੱਥੇ ਕਿਤੇ ਬੈਠਾ ਹੈ।